ਇੰਡੀਅਨ ਡਾਇਟੇਟਿਕ ਐਸੋਸੀਏਸ਼ਨ ਦੇ ਇੱਕ ਅਧਿਐਨ ਅਨੁਸਾਰ ਭਾਰਤ ਵਿੱਚ ਹਰ ਦਸ ਵਿੱਚੋਂ ਸੱਤ ਵਿਅਕਤੀ ਪਾਚਨ ਸੰਬੰਧੀ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਹਨ। ਇਹਨਾਂ ਵਿੱਚੋਂ ਜ਼ਿਆਦਾਤਰ ਲੋਕ ਕਬਜ਼, ਦਸਤ ਅਤੇ ਇਰੀਟੇਬਲ ਬਾਊਲ ਸਿੰਡਰੋਮ ਵਰਗੀਆਂ ਮੁਸ਼ਕਿਲਾਂ ਤੋਂ ਪਰੇਸ਼ਾਨ ਹਨ। ਇਸ ਦੇ ਪਿੱਛੇ ਇੱਕ ਵੱਡਾ ਕਾਰਨ ਇਹ ਹੈ ਕਿ ਭੋਜਨ ਵਿੱਚ ਫਾਈਬਰ ਦੀ ਲੋੜੀਂਦੀ ਮਾਤਰਾ ਦਾ ਨਾ ਹੋਣਾ। Protein Foods and Nutrition Development Association of India ਦੇ ਇੱਕ ਅਧਿਐਨ ਅਨੁਸਾਰ ਭਾਰਤ ਵਿੱਚ ਲਗਭਗ ਉਨੱਤਰ ਪ੍ਰਤੀਸ਼ਤ ਲੋਕ ਜਿਹੜੇ ਨੇ, ਉਹ ਰੋਜ਼ਾਨਾ ਖੁਰਾਕ ਵਿੱਚ ਲੋੜ ਤੋਂ ਘੱਟ ਫਾਈਬਰ ਲੈ ਰਹੇ ਨੇ। ਇਸ ਕਾਰਨ ਉਹਨਾਂ ਦਾ ਆਂਤਰੀ ਮਾਈਕਰੋਬਾਇਓਮ ਪ੍ਰਭਾਵਿਤ ਹੁੰਦਾ ਹੈ। ਨਤੀਜੇ ਵਜੋਂ ਪਾਚਨ ਸੰਬੰਧੀ ਸਮੱਸਿਆਵਾਂ ਅਤੇ ਬਿਮਾਰੀਆਂ ਹੁੰਦੀਆਂ ਹਨ। American Food and Drug Administration ਦੇ ਅਨੁਸਾਰ ਜੇਕਰ ਕੋਈ ਵਿਅਕਤੀ ਦਿਨ ਭਰ ਦੇ ਵਿੱਚ ਦੋ ਹਜ਼ਾਰ ਕੈਲਰੀ ਦਾ ਸੇਵਨ ਕਰ ਰਿਹਾ ਹੈ, ਤਾਂ ਚੰਗੀ ਸਿਹਤ ਦੇ ਲਈ ਇਸ ਵਿੱਚ ਘੱਟ ਤੋਂ ਘੱਟ ਅਠਾਈ ਗ੍ਰਾਮ ਫਾਈਬਰ ਹੋਣਾ ਜ਼ਰੂਰੀ ਹੈ। ਇਸ ਦੇ ਲਈ ਅੱਜ ਸਿਹਤਨਾਮਾ ਦੇ ਵਿੱਚ ਫਾਈਬਰ ਬਾਰੇ ਗੱਲ ਕਰਾਂਗੇ, ਨਾਲ ਹੀ ਜਾਣਾਂਗੇ ਕਿ ਰੋਜ਼ ਕਿੰਨਾ ਫਾਈਬਰ ਖਾਣਾ ਚਾਹੀਦਾ ਹੈ, ਲੋੜੀਂਦੀ ਮਾਤਰਾ ਦੇ ਵਿੱਚ ਫਾਈਬਰ ਖਾਣ ਦੇ ਨਾਲ ਕੀ ਹੁੰਦਾ ਹੈ, ਲੋੜ ਤੋਂ ਘੱਟ ਫਾਈਬਰ ਖਾਣ ਦੇ ਨਾਲ ਕੀ ਹੁੰਦਾ ਹੈ, ਕਿਹੜੇ ਖਾਣਿਆਂ ਦੇ ਵਿੱਚ ਸਭ ਤੋਂ ਵੱਧ ਫਾਈਬਰ ਹੁੰਦਾ ਹੈ ਅਤੇ ਭੋਜਨ ਦੇ ਵਿੱਚ ਲੋੜੀਂਦਾ ਫਾਈਬਰ ਹੋਣਾ ਕਿਉਂ ਜ਼ਰੂਰੀ ਹੈ। ਸਾਨੂੰ ਸਿਹਤਮੰਦ ਰਹਿਣ ਦੇ ਲਈ ਸੰਤੁਲਿਤ ਭੋਜਨ ਦੀ ਲੋੜ ਹੈ। ਇਸ ਵਿੱਚ ਕਾਰਬੋਹਾਈਡਰੇਟਸ, ਪ੍ਰੋਟੀਨ, ਫਾਈਬਰ ਅਤੇ ਚਰਬੀ ਸਭ ਕੁਝ ਹੋਣਾ ਚਾਹੀਦਾ ਹੈ। ਪਿਛਲੇ ਕੁਝ ਸਾਲਾਂ ਦੇ ਵਿੱਚ ਲੋਕ ਪ੍ਰੋਟੀਨ ਦੇ ਸੇਵਨ ਬਾਰੇ ਤਾਂ ਚੰਗੀ ਤਰ੍ਹਾਂ ਜਾਗਰੂਕ ਹੋ ਗਏ ਹਨ, ਪਰੰਤੂ ਉਹਨਾਂ ਦੀ ਖਾਣ ਦੀ ਥਾਲੀ ਦੇ ਵਿੱਚ ਲੋੜੀਂਦਾ ਫਾਈਬਰ ਹਾਲੇ ਵੀ ਮੌਜੂਦ ਨਹੀਂ ਹੈ। ਤੁਸੀਂ ਬਜ਼ੁਰਗਾਂ ਨੂੰ ਅਕਸਰ ਕਹਿੰਦੇ ਹੋਏ ਸੁਣਿਆ ਹੋਵੇਗਾ ਕਿ ਸਾਰੀਆਂ ਬਿਮਾਰੀਆਂ ਦੀ ਜੜ ਸਾਡਾ ਪੇਟ ਹੁੰਦਾ ਹੈ, ਇਹ ਠੀਕ ਤਾਂ ਸਭ ਠੀਕ। ਅਸਲ ਵਿੱਚ ਉਹਨਾਂ ਦਾ ਕਹਿਣਾ ਬਿਲਕੁਲ ਸਹੀ ਹੈ। ਜਾਣੇ ਮਾਨੇ ਜਰਨਲ ਨੇਚਰ ਦੇ ਵਿੱਚ ਸਤੰਬਰ ਦੋ ਹਜ਼ਾਰ ਇੱਕੀ ਵਿੱਚ ਪ੍ਰਕਾਸ਼ਿਤ ਇੱਕ ਅਧਿਐਨ ਦੇ ਅਨੁਸਾਰ ਆਂਤੜੀ ਦੇ ਮਾਈਕਰੋਬਾਇਓਸ ਦਾ ਇਮਿਊਨ ਸਿਸਟਮ ਦੇ ਨਾਲ ਸਿੱਧਾ ਸੰਬੰਧ ਹੁੰਦਾ ਹੈ। ਇਹਨਾਂ ਦਾ ਸੰਤੁਲਨ ਵਿਗੜਨ ਦੇ ਨਾਲ ਸਾਡਾ ਇਮਿਊਨ ਸਿਸਟਮ ਵੀ ਪ੍ਰਭਾਵਿਤ ਹੁੰਦਾ ਹੈ, ਜਿਸ ਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਸਾਨੂੰ ਘੇਰ ਸਕਦੀਆਂ ਹਨ। ਗੱਲ ਕਰਦੇ ਹਾਂ ਕਿ ਸਾਨੂੰ ਰੋਜ਼ ਕਿੰਨਾ ਫਾਈਬਰ ਖਾਣਾ ਚਾਹੀਦਾ ਹੈ। ਜੇਕਰ ਸਾਨੂੰ ਆਪਣੀ ਆਂਤੜੀ ਦੇ ਮਾਈਕਰੋਬਾਇਓਸ ਨੂੰ ਖੁਸ਼ ਰੱਖਣਾ ਹੈ, ਤਾਂ ਫਿਰ ਸਿਹਤ ਠੀਕ ਰੱਖਣ ਦੇ ਲਈ ਸਾਨੂੰ ਫਾਈਬਰ ਖਾਣਾ ਹੀ ਹੋਵੇਗਾ। ਰੋਜ਼ ਕਿੰਨਾ ਫਾਈਬਰ ਖਾਣਾ ਚਾਹੀਦਾ ਹੈ, ਇਸ ਬਾਰੇ ਦੁਨੀਆ ਭਰ ਦੇ ਡਾਇਟੇਟਿਕ ਐਸੋਸੀਏਸ਼ਨ ਦੀ ਰਾਏ ਵੱਖ-ਵੱਖ ਹੈ, ਪਰ ਜ਼ਿਆਦਾਤਰ ਐਸੋਸੀਏਸ਼ਨ ਰੋਜ਼ਾਨਾ ਪੱਚੀ ਤੋਂ ਪੈਂਤੀ ਗ੍ਰਾਮ ਫਾਈਬਰ ਖਾਣ ਦੀ ਸਲਾਹ ਦਿੰਦੇ ਹਨ। ਦੋ ਹਜ਼ਾਰ ਕੈਲਰੀ ਦੀ ਰੋਜ਼ਾਨਾ ਖੁਰਾਕ ਦੇ ਵਿੱਚ ਅਠਾਈ ਗ੍ਰਾਮ ਫਾਈਬਰ ਖਾਣਾ ਚਾਹੀਦਾ ਹੈ। ਜੇ ਕੋਈ ਵੱਧ ਕੈਲਰੀਆਂ ਲੈ ਰਿਹਾ ਹੈ, ਤਾਂ ਉਸ ਨੂੰ ਫਾਈਬਰ ਦੀ ਮਾਤਰਾ ਵੀ ਵਧਾਉਣੀ ਹੋਵੇਗੀ। ਫਾਈਬਰ ਦਿਲ ਦੀਆਂ ਬਿਮਾਰੀਆਂ ਅਤੇ ਕੈਂਸਰ ਨੂੰ ਰੋਕਦਾ ਹੈ। ਸਾਨੂੰ ਆਪਣੇ ਭੋਜਨ ਦੇ ਵਿੱਚ ਪ੍ਰੋਟੀਨ, ਕਾਰਬਨਸ ਅਤੇ ਫੈਟ ਦੇ ਨਾਲ ਫਾਈਬਰ ਵੀ ਮੌਜੂਦ ਕਰਨਾ ਚਾਹੀਦਾ ਹੈ। ਇਹ ਸਾਡੇ ਇਮਿਊਨ ਸਿਸਟਮ ਦਾ ਸਭ ਤੋਂ ਵਧੀਆ ਦੋਸਤ ਹੈ ਅਤੇ ਚੰਗੇ ਆਂਦਰ ਦੇ ਬੈਕਟੀਰੀਆ ਦਾ ਪਸੰਦੀਦਾ ਭੋਜਨ ਹੈ।
ਫਾਈਬਰ ਦੇ ਸੇਵਨ ਦੇ ਨਾਲ ਆਂਦਰਾਂ ਦੀ ਸਿਹਤ ਚੰਗੀ ਬਣੀ ਰਹਿੰਦੀ ਹੈ। ਇਸ ਦੀ ਮਦਦ ਦੇ ਨਾਲ ਖਾਣਾ ਆਂਦਰਾਂ ਵਿੱਚ ਬਿਨਾਂ ਚਿਪਕੇ ਹੋਏ ਆਸਾਨੀ ਦੇ ਨਾਲ ਹਰਕਤ ਕਰਦਾ ਹੈ। ਇਸ ਨਾਲ ਪਾਚਨ ਪ੍ਰਣਾਲੀ ਠੀਕ ਰਹਿੰਦੀ ਹੈ। ਆਂਦਰਾਂ ਵਿੱਚ ਕਿਸੇ ਤਰ੍ਹਾਂ ਦੀ ਸੋਜ ਦੀ ਸਮੱਸਿਆ ਨਹੀਂ ਆਉਂਦੀ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਦੇ ਨਾਲ ਕੋਲੇਸਟ੍ਰੋਲ ਦਾ ਪੱਧਰ ਕੰਟਰੋਲ ਦੇ ਵਿੱਚ ਰਹਿੰਦਾ ਹੈ ਅਤੇ ਦਿਲ ਦੀ ਸਿਹਤ ਵੀ ਚੰਗੀ ਬਣੀ ਰਹਿੰਦੀ ਹੈ। ਖੂਨ ਦੇ ਵਿੱਚ ਸ਼ੂਗਰ ਦਾ ਪੱਧਰ ਵੀ ਸੰਤੁਲਿਤ ਰਹਿੰਦਾ ਹੈ। ਗੱਲ ਕਰਦੇ ਹਾਂ ਕਿ ਸਰੀਰ ਵਿੱਚ ਫਾਈਬਰ ਦੀ ਕਮੀ ਹੋਣ ਤੇ ਕੀ ਹੁੰਦਾ ਹੈ। ਭੋਜਨ ਵਿੱਚ ਲੋੜੀਂਦਾ ਫਾਈਬਰ ਨਾ ਹੋਣ ਦੇ ਨਾਲ ਮਾਈਕਰੋਬਾਇਓਮ ਦਾ ਸੰਤੁਲਨ ਵਿਗੜ ਜਾਂਦਾ ਹੈ ਅਤੇ ਚੰਗੇ ਆਂਦਰ ਦੇ ਬੈਕਟੀਰੀਆ ਦੀ ਗਿਣਤੀ ਘਟ ਜਾਂਦੀ ਹੈ ਅਤੇ ਮਾੜੇ ਬੈਕਟੀਰੀਆ ਵੱਧ ਜਾਂਦੇ ਹਨ। ਇਸ ਦੇ ਨਾਲ ਇਮਿਊਨ ਸਿਸਟਮ ਕਮਜ਼ੋਰ ਹੋ ਜਾਂਦਾ ਹੈ ਅਤੇ ਕਈ ਬਿਮਾਰੀਆਂ ਜਿਹੜੀਆਂ ਨੇ ਉਹ ਘੇਰ ਲੈਂਦੀਆਂ ਨੇ। ਫਾਈਬਰ ਦੀ ਕਮੀ ਦੇ ਨਾਲ ਕਬਜ਼ ਦੀ ਸਮੱਸਿਆ ਵੱਧ ਜਾਂਦੀ ਹੈ, ਪੇਟ ਸਾਫ਼ ਨਹੀਂ ਹੁੰਦਾ, ਚੰਗੇ ਆਂਦਰ ਦੇ ਬੈਕਟੀਰੀਆ ਨੂੰ ਉਹਨਾਂ ਦਾ ਭੋਜਨ ਨਹੀਂ ਮਿਲਦਾ। ਅਜਿਹੇ ਵਿੱਚ ਉਹ ਆਂਦਰਾਂ ਦੀ ਬਾਹਰੀ ਮਿਊਕਸ ਲੇਅਰ ਨੂੰ ਖਾਣ ਲੱਗਦੇ ਹਨ। ਇਸ ਦੇ ਨਾਲ ਸੋਜ ਹੁੰਦੀ ਹੈ, ਜੋ ਕਿ ਕਈ ਤਰ੍ਹਾਂ ਦੇ ਇਨਫੈਕਸ਼ਨ ਅਤੇ ਪੇਟ ਦੇ ਨਾਲ ਜੁੜੀਆਂ ਬਿਮਾਰੀਆਂ ਦਾ ਕਾਰਨ ਬਣ ਸਕਦੀ ਹੈ। ਭੋਜਨ ਦੇ ਵਿੱਚ ਲੰਬੇ ਸਮੇਂ ਤੋਂ ਘੱਟ ਫਾਈਬਰ ਦੀ ਜਿਹੜੀ ਮਾਤਰਾ ਹੈ, ਉਹ ਰਹਿਣ ਦੇ ਨਾਲ ਕੋਲੇਸਟ੍ਰੋਲ ਦਾ ਪੱਧਰ ਵੱਧ ਜਾਂਦਾ ਹੈ ਅਤੇ ਦਿਲ ਦੀਆਂ ਬਿਮਾਰੀਆਂ ਦਾ ਖਤਰਾ ਵੀ ਵੱਧ ਜਾਂਦਾ ਹੈ। ਗੱਲ ਕਰਦੇ ਹਾਂ ਕਿ ਕਿਹੜੀਆਂ ਚੀਜ਼ਾਂ ਦੇ ਵਿੱਚ ਹੁੰਦਾ ਹੈ ਬਹੁਤ ਸਾਰਾ ਫਾਈਬਰ। ਭੋਜਨ ਦੇ ਵਿੱਚ ਫਾਈਬਰ ਦੀ ਲੋੜੀਂਦੀ ਮਾਤਰਾ ਦੇ ਲਈ ਮੈਡੀਟੇਰੀਅਨ ਖੁਰਾਕ ਅਪਣਾ ਸਕਦੇ ਹੋ। ਇਸ ਦੇ ਵਿੱਚ ਪੀਜ਼ਾ, ਬਰਗਰ ਵਰਗੇ ਜੰਕ ਫੂਡ ਲੈਣ ਦੀ ਮਨਾਹੀ ਕੀਤੀ ਜਾਂਦੀ ਹੈ। ਮੈਡੀਟੇਰੀਅਨ ਖੁਰਾਕ ਦੇ ਵਿੱਚ ਸਾਨੂੰ ਆਪਣੇ ਭੋਜਨ ਦੇ ਵਿੱਚ ਰੁੱਖਾਂ ਬੂਟਿਆਂ ਤੋਂ ਮਿਲੀਆਂ ਚੀਜ਼ਾਂ ਸ਼ਾਮਿਲ ਕਰਨੀਆਂ ਹੁੰਦੀਆਂ ਹਨ। ਕੁਦਰਤ ਇਸ ਗੱਲ ਦਾ ਧਿਆਨ ਰੱਖਦੀ ਹੈ ਕਿ ਜਿਸ ਵੀ ਖਾਣੇ ਨੂੰ ਉਹ ਦੇ ਰਹੀ ਹੈ, ਉਸ ਵਿੱਚ ਲੋੜੀਂਦਾ ਫਾਈਬਰ ਵੀ ਰਹੇ। ਇਸ ਦੇ ਨਾਲ ਪਾਚਨ ਦੇ ਵਿੱਚ ਮਦਦ ਮਿਲਦੀ ਹੈ ਅਤੇ ਆਂਦਰ ਦੇ ਬੈਕਟੀਰੀਆ ਸਿਹਤਮੰਦ ਬਣੇ ਰਹਿੰਦੇ ਹਨ। ਇਸ ਦੇ ਲਈ ਸਾਡੀ ਖਾਣ ਦੀ ਥਾਲੀ ਦੇ ਵਿੱਚ ਲੋੜੀਂਦੇ ਫਾਈਬਰ ਦੇ ਲਈ ਇਸ ਵਿੱਚ ਫਲ, ਸਬਜ਼ੀਆਂ ਤੋਂ ਬਣਿਆ ਸਲਾਦ ਹੋਣਾ ਜ਼ਰੂਰੀ ਹੈ। ਕੇਲਾ, ਗਾਜਰ, ਸ਼ਲਗਮ, ਟਮਾਟਰ, ਸ਼ੱਕਰਕੰਦੀ ਅਤੇ ਬਰੋਕਲੀ ਵਿੱਚ ਭਰਪੂਰ ਮਾਤਰਾ ਦੇ ਵਿੱਚ ਫਾਈਬਰ ਹੁੰਦਾ ਹੈ। ਜ਼ਿਆਦਾਤਰ ਫਲ ਅਤੇ ਸਬਜ਼ੀਆਂ ਵਿੱਚ ਲੋੜੀਂਦੀ ਮਾਤਰਾ ਦੇ ਵਿੱਚ ਫਾਈਬਰ ਮੌਜੂਦ ਹੁੰਦਾ ਹੈ। ਜੇਕਰ ਇਹ ਚੀਜ਼ਾਂ ਸਾਡੇ ਭੋਜਨ ਦੀ ਥਾਲੀ ਦੇ ਵਿੱਚ ਮੌਜੂਦ ਹਨ, ਤਾਂ ਸਾਨੂੰ ਜ਼ਿਆਦਾ ਪਰੇਸ਼ਾਨ ਹੋਣ ਦੀ ਲੋੜ ਨਹੀਂ ਹੈ। ਹਾਲਾਂਕਿ ਫਾਈਬਰ ਦੇ ਨਾਲ ਭਰਪੂਰ ਖਾਣਿਆਂ ਦੀ ਇੱਕ ਸੂਚੀ ਹੈ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਰੋਜ਼ਾਨਾ ਬਹੁਤ ਸਾਰੇ ਫਲ, ਸਬਜ਼ੀਆਂ ਖਾਣਾ ਮੁਸ਼ਕਿਲ ਸਮਝਦੇ ਹੋ, ਤਾਂ ਇਹਨਾਂ ਨੂੰ ਆਪਣੀ ਖੁਰਾਕ ਦੇ ਵਿੱਚ ਸ਼ਾਮਿਲ ਕਰਕੇ ਲੋੜੀਂਦੀ ਮਾਤਰਾ ਦੇ ਵਿੱਚ ਫਾਈਬਰ ਪ੍ਰਾਪਤ ਕਰ ਸਕਦੇ ਹੋ।